ਦੀ ਹੱਟੀ ਤੇ ਸੇਲ ਮੇਲੇ ਦੇ ਉੱਤੇ ਜੀ ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਫੈਂਸੀ ਕਢਾਈ ਵਾਲਾ ਸੂਟ ਸਿਰਫ ਸਾਢੇ ਨੌ ਸੌ ਰੁਪਏ ਦੇ ਵਿੱਚ ਹੈ ਜੀ ਇਹ। ਸਾਢੇ ਨੌ ਸੌ ਰੁਪਏ ਦੇ ਵਿੱਚ, ਮਾਰਕੀਟ 'ਚ ਵਿਕੇ ਚੌਦਾਂ ਸੌ ਦਾ, ਵਿਕੇ ਪੰਦਰਾਂ ਸੌ ਦਾ, ਸਾਢੇ ਨੌ ਸੌ ਰੁਪਏ ਦੇ ਵਿੱਚ ਫੈਂਸੀ ਸੂਟ ਕਢਾਈ ਵਾਲਾ। ਰੰਗ ਤੇ ਡਿਜ਼ਾਈਨ ਬਥੇਰੇ ਜੀ ਇਹਦੇ ਵਿੱਚ। ਵੈਲਵਟ ਦਾ ਮੈਚਿੰਗ ਸੂਟ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਕਰਤਾ ਜੀ। ਇਕੱਤੀ ਜਨਵਰੀ ਤੱਕ ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ ਇਹ। ਇਕੱਤੀ ਜਨਵਰੀ ਤੱਕ ਸਪੈਸ਼ਲ ਸੇਲ ਮੇਲਾ, ਦਸ ਹਜ਼ਾਰ ਦੇ ਕੱਪੜੇ ਦੇ ਖਰੀਦ ਦੇ ਉੱਤੇ ਟਰਾਲੀ ਬੈਗ ਫ੍ਰੀ ਫ੍ਰੀ। ਅਲਫਾਈਨ ਦਾ ਸੂਟ ਆਲ ਓਵਰ ਸਿਰਫ ਚਾਰ ਸੌ ਰੁਪਏ ਦੇ ਵਿੱਚ। ਆਲ ਓਵਰ ਸੂਟ ਅਲਫਾਈਨ ਦਾ ਸਿਰਫ ਚਾਰ ਸੌ ਰੁਪਏ ਦੇ ਵਿੱਚ ਕਰਤਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲਾ। ਪਿਓਰ ਦਾ ਸੂਟ ਜਿਹੜਾ ਮਾਰਕੀਟ ਦੇ ਵਿੱਚ ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਰੁਪਏ ਦਾ ਵਿਕਦਾ ਹੈਗਾ, ਸਾਡਾ ਰੇਟ ਉੱਨੀ ਸੌ ਤੇ ਪੱਚੀ ਰੁਪਏ, ਉੱਨੀ ਸੌ ਪੱਚੀ ਰੁਪਏ। Bhraava Di Hatti ਦੇ ਉੱਤੇ ਜੀ ਮਸਲੀਨ ਦਾ ਸੂਟ ਮਸਲੀਨ ਦੇ ਦੁਪੱਟੇ ਦੇ ਨਾਲ ਸਿਰਫ ਅੱਠ ਸੌ ਰੁਪਏ ਦਾ ਕਰਤਾ ਜੀ ਇਹ। ਅੱਠ ਸੌ ਰੁਪਏ ਦੇ ਵਿੱਚ ਮਸਲੀਨ ਦਾ ਸੂਟ, ਮਸਲੀਨ ਦਾ ਦੁਪੱਟਾ ਨਾਲ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਇਕੱਤੀ ਜਨਵਰੀ ਤੱਕ ਦਾ ਸਪੈਸ਼ਲ ਭਾਰੀ ਸੇਲ ਮੇਲਾ ਚੱਲ ਪਿਆ ਜੀ ਇਹ, ਇਕੱਤੀ ਜਨਵਰੀ ਤੱਕ ਦਾ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਇਕੱਤੀ ਜਨਵਰੀ ਤੱਕ ਸਪੈਸ਼ਲ ਚੱਲ ਰਹੀ ਹੈ ਜੀ ਇਹ। ਲਓ ਫੈਂਸੀ ਸੂਟ ਹੈ ਜੀ ਇਹ, ਫੈਂਸੀ ਦੁਪੱਟੇ ਦੇ ਨਾਲ ਸਿਰਫ ਨੌ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। ਨੌ ਸੌ ਰੁਪਏ ਦੇ ਵਿੱਚ ਮਸਲੀਨ ਦਾ ਦੁਪੱਟਾ, ਮਸਲੀਨ ਦਾ ਸੂਟ ਹੈ ਜੀ ਫੈਂਸੀ ਦੁਪੱਟੇ ਦੇ ਨਾਲ ਸਿਰਫ ਨੌ ਸੌ ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਸਾਰਾ ਫਰੰਟ ਭਾਰੀ ਸੂਟ, ਭਾਰੀ ਫਰੰਟ ਵਾਲਾ, ਭਾਰੀ ਦੁਪੱਟੇ ਦੇ ਨਾਲ ਸਿਰਫ ਨੌ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। ਨੌ ਸੌ ਰੁਪਏ ਦੇ ਵਿੱਚ ਭਾਰੀ ਦੁਪੱਟੇ ਦੇ ਨਾਲ ਜੀ ਸਿਰਫ ਨੌ ਸੌ ਰੁਪਏ ਦੇ ਵਿੱਚ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਤੌਲੀਆ ਵਧੀਆ ਮਖਮਲ ਵਰਗਾ ਮੁਲਾਇਮ ਸਿਰਫ ਸੌ ਰੁਪਏ 'ਚ ਕਰਤਾ ਜੀ। ਜਿਹੜਾ ਪਹਿਲਾਂ ਇਹ ਡੇਢ ਸੌ ਰੁਪਏ ਦਾ ਪੀਸ ਸੀਗਾ, ਤਿੰਨ ਸੌ ਦੇ ਦੋ ਸੀਗੇ, ਇਕੱਠਾ ਮਾਲ ਕੁਆਂਟੀਟੀ 'ਚ ਲੈਣ ਵਾਸਤੇ ਲੈ ਕੇ ਮਿਲ ਤੋਂ ਸਿਰਫ ਇਹਦਾ ਰੇਟ ਸੌ ਰੁਪਏ ਦੇ ਵਿੱਚ ਕਰਤਾ ਜੀ। ਭਾਰੀ ਫੁਲਕਾਰੀ ਬਾਗ ਵਾਲੀ ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ, ਸਾਢੇ ਚਾਰ ਸੌ ਰੁਪਏ ਵਿੱਚ ਭਾਰੀ ਫੁਲਕਾਰੀ ਬਾਗ ਵਾਲੀ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਜੀ ਸਪੈਸ਼ਲ ਮੇਲਾ ਮੰਡੀ ਆਫਰ ਹੈ ਜੀ। ਇਕੱਤੀ ਜਨਵਰੀ ਤੱਕ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ ਇਹ। ਇਕੱਤੀ ਜਨਵਰੀ ਤੱਕ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ।
ਮਸਲੀਨ ਦਾ ਦੇਖੋ ਕਿੰਨੇ ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਜੀ। ਸਿਰਫ ਅੱਠ ਸੌ ਰੁਪਏ ਦੇ ਵਿੱਚ ਮਸਲੀਨ ਦਾ ਸੂਟ, ਮਸਲੀਨ ਦੇ ਦੁਪੱਟੇ ਦੇ ਨਾਲ। ਮਸਲੀਨ ਦਾ ਸੂਟ ਮਸਲੀਨ ਦੇ ਦੁਪੱਟੇ ਦੇ ਨਾਲ ਸਿਰਫ ਅੱਠ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਿਮਰ ਦਾ ਪ੍ਰਿੰਟ ਸੂਟ ਸਿਰਫ ਹਜ਼ਾਰ ਰੁਪਏ ਦੇ ਵਿੱਚ ਜੀ। ਸਿਮਰ ਦਾ ਪ੍ਰਿੰਟ ਸੂਟ ਸਿਰਫ ਹਜ਼ਾਰ ਰੁਪਏ ਦੇ ਵਿੱਚ ਕਰਤਾ ਜੀ ਇਹ। ਮੋਟਾ ਪਸ਼ਮੀਨੇ ਦਾ ਸੂਟ ਸਿਰਫ ਸਾਢੇ ਪੰਜ ਸੌ ਚ ਕਰਤਾ ਜੀ ਇਹ। ਬਹੁਤ ਹੀ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਮੈਚਿੰਗ ਸੂਟ ਪਸ਼ਮੀਨੇ ਦਾ, ਪਸ਼ਮੀਨੇ ਦਾ ਸ਼ਾਲ ਹੈ ਜੀ ਨਾਲ, ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਸਿਮਰ ਦਾ ਪਲੇਨ ਸੂਟ ਸਿਰਫ ਚਾਰ ਸੌ ਰੁਪਏ ਵਿੱਚ ਕਰਤਾ ਜੀ। Bhraava Di Hatti ਦੇ ਉੱਤੇ ਸਿਮਰ ਦਾ ਪਲੇਨ ਸੂਟ ਸਿਰਫ ਚਾਰ ਸੌ ਰੁਪਏ ਦੇ ਵਿੱਚ ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਪੱਗ ਵੈਲ, ਫੁੱਲ ਵੈਲ ਲਾਈਨਿੰਗ ਵਾਸਤੇ ਲਓ ਚਾਹੇ ਪੱਗ ਵਾਸਤੇ ਜੀ, ਸਿਰਫ ਚਾਲੀ ਰੁਪਏ ਮੀਟਰ ਕਰਤੀ ਜੀ, ਚਾਲੀ ਰੁਪਏ ਮੀਟਰ ਦੇ ਵਿੱਚ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲੇ ਦੇ ਉੱਤੇ ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ ਇਕੱਤੀ ਜਨਵਰੀ ਤੱਕ ਸਪੈਸ਼ਲ ਆਫਰ ਹੈ ਜੀ। ਟਰਾਲੀ ਬੈਗ ਬਿਲਕੁਲ ਦਿੱਤਾ ਜਾ ਰਿਹਾ ਜੀ Bhraava Di Hatti ਦੇ ਉੱਤੇ। ਆਹ ਸਿਮਰ ਦਾ ਸੂਟ ਸਿਰਫ ਸਾਢੇ ਸੱਤ ਸੌ ਰੁਪਏ ਵਿੱਚ ਕਰਤਾ ਜੀ। ਸਿਮਰ ਸਿਲਕ ਦਾ ਸੂਟ ਹੈਗਾ ਪ੍ਰਿੰਟ ਵਾਲਾ, ਸਿਰਫ ਸਾਢੇ ਸੱਤ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਪਸ਼ਮੀਨੇ ਦਾ ਸੂਟ ਸ਼ਾਲ ਦੇ ਨਾਲ ਸਿਰਫ ਸਾਢੇ ਪੰਜ ਸੌ ਰੁਪਏ ਵਿੱਚ ਕਰਤਾ ਜੀ ਇਹ। ਆਲ ਓਵਰ ਸੂਟ ਦੇ ਨਾਲ ਸ਼ਾਲ ਹੈਗਾ, ਉਹ ਮੈਚਿੰਗ ਨਾਲ ਸੀ। ਰੇਟ ਇੱਕੋ ਹੀ ਆ, ਸਾਢੇ ਪੰਜ ਸੌ ਰੁਪਇਆ ਜੀ। Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ।